ਡਸਕੇ ਦੇ ਨਾਲ ਪਿੰਡ ਭਾਡੇਵਾਲ।
ਹਾਂ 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 ਸਾਰਿਆਂ ਨੇ ਬਹੁਤ ਸਾਡਾ ਸਤਿਕਾਰ ਕੀਤਾ।
ਸੋ ਜਮ ਜਮ ਆਓ, ਸੋ ਰੱਬ ਕਰੇ ਵਧੀਆ ਰਹਿਣ ਜਿਹੜੇ ਤੁਹਾਡੇ ਦਿਨ ਹੈ, ਜਿੰਨੇ ਦਿਨ ਵੀ ਇੱਥੇ ਰਹਿਣਾ ਤੁਸੀਂ। ਜੀ ਮੈਂ Anjum Gill ਔਰ ਇਸ ਟਾਈਮ ਅਸੀਂ ਮੌਜੂਦ ਹਾਂ ਵਾਹਗਾ ਬਾਰਡਰ ਔਰ ਅਹ, ਬਾਬਾ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਪੰਜ ਸੌ ਛਪੰਜਾ ਗੁਰਪੁਰਬ ਹੈ, ਉਸ ਦੀ ਅਹ, ਸਿਲਸਿਲੇ ਦੇ ਵਿੱਚ ਜਿਹੜੀ ਸੰਗਤ ਹੈ ਵਾਹਗਾ ਬਾਰਡਰ ਦੇ ਰਾਹੀਂ ਇੰਡੀਆ ਤੋਂ ਪਾਕਿਸਤਾਨ ਅੱਜ ਪਹੁੰਚੀ ਹੈ। ਸੋ ਉਹਨਾਂ ਨੂੰ ਜੀ ਆਇਆਂ ਨੂੰ ਕਵਾਂਗੇ ਔਰ ਕੱਲ ਤੋਂ ਜਿਹੜੇ ਗੁਰਪੁਰਬ ਦੀਆਂ ਤਕਰੀ- ਅਹ, ਤਕਰੀਬਾਤ ਨੇ ਉਹ ਸਟਾਰਟ ਹੋ ਰਹੀਆਂ ਨੇ, ਉਹ ਵੀ ਤੁਹਾਡੇ ਨਾਲ ਸਾਰਿਆਂ ਦੇ ਵੀਡੀਓ ਦੇ ਰਾਹੀਂ ਸਾਂਝੇ ਕਰਾਂਗੇ। ਸਾਡੇ ਬਹੁਤ ਪਿਆਰੇ ਦੋਸਤ ਨੇ ਮਨਜੋਤ ਸਿੰਘ, ਸ- ਉਹਨਾਂ ਦੇ ਮੰਮੀ ਡੈਡੀ ਨੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਆਏ ਸੀ। ਇੱਕ ਮਾਤਾ ਜੀ ਸਾਡੇ ਕੋਲ ਆਏ ਸਨ ਚੁਰਾਨਵੇਂ ਪਚਾਨਵੇਂ ਸਾਲ ਦੇ, ਜਿਹੜੇ ਅਹ, ਜਿਨ੍ਹਾਂ ਦਾ ਵਿਆਹ ਇੱਥੇ ਪਾਕਿਸਤਾਨ ਦੇ ਵਿੱਚ ਹੀ ਹੋਇਆ ਸੀ। ਪਾਰਟੀਸ਼ਨ ਤੋਂ ਬਾਅਦ ਪਹਿਲੀ ਦਫਾ ਉਹਨਾਂ ਨੂੰ ਲੈ ਕੇ ਆਏ ਸਨ ਪਾਕਿਸਤਾਨ ਉਹਨਾਂ ਦਾ ਘਰ ਵਿਖਾਉਣ ਵਾਸਤੇ। ਸੋ ਬਾਪੂ ਜੀ ਉਹਨਾਂ ਨੂੰ ਲੈ ਕੇ ਗਏ ਸੀ ਉਹਨਾਂ ਦੇ ਘਰ, ਤੇ ਉਦੋਂ ਵੀ ਅ, ਬਹੁਤ ਵਧੀਆ ਨਾਲ ਲੱਗਿਆ। ਔਰ ਅੱਜ ਜਿਹੜਾ ਅ, ਜਿਹੜੇ ਵੀ ਦੋ ਪਾਸੇ ਦੇ ਹਾਲਾਤ ਬਣੇ, ਉਸ ਤੋਂ ਬਾਅਦ ਦੁਬਾਰਾ ਵਾਹਗਾ ਬਾਰਡਰ ਖੁੱਲਾ ਗੁਰਪੁਰਬ ਵਾਸਤੇ। ਸੋ ਸੰਗਤ ਆਈ ਉਹਨਾਂ ਦੇ ਵਿੱਚ, ਦੁਬਾਰਾ ਪਾਕਿਸਤਾਨ ਆਏ ਨੇ ਮੱਥਾ ਟੇਕਣ ਵਾਸਤੇ। ਸੋ ਜੀ ਆਇਆਂ ਨੂੰ ਬਾਪੂ ਜੀ।
ਧੰਨਵਾਦ।
ਜੀ ਆਇਆਂ ਨੂੰ ਮਾਤਾ ਜੀ।
ਧੰਨਵਾਦ।
ਕਿਵੇਂ ਲੱਗ ਰਿਹਾ ਅੱਜ?
ਬਹੁਤ ਖੁਸ਼ ਹਾਂ ਜੀ।
ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ।
ਹਾਂਜੀ।
ਪਰਮਾਤਮਾ ਨੇ
ਤੁਹਾਡਾ ਵੀ
ਵਾਹਿਗੁਰੂ ਜੀ ਕੀ ਫਤਿਹ ਦੇ ਦੇਖ।
ਫਤਿਹ।
ਰਾਜ ਕਰੇਗਾ।
ਰਾ- ਜੀ।
ਪੰਛੀ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਮੈਨੂੰ ਜ਼ਿਆਦਾ ਖੁਸ਼ੀ ਇਸ ਤੋਂ ਸੀ ਕਿ ਤੁਸੀਂ ਮਾਤਾ ਜੀ ਨੂੰ ਜਿਹੜਾ ਉਹਨਾਂ ਦਾ ਘਰ ਵਿਖਾਤਾ ਕਿ ਆਖਰੀ ਖੁਆਇਸ਼ ਸੀ ਜਿਹੜੀ ਉਹਨਾਂ ਦੀ, ਉਹਨਾਂ ਦੇ ਜੀਂਦੇ ਜੀ ਪੂਰੀ ਹੋ ਗਈ।
ਮਾਤਾ ਜੀ ਦਾ ਸੁਪਨਾ ਸੀਗਾ ਉਹ ਬਹੁਤ ਦੇਰ ਤੋਂ ਵੀ ਮੈਂ ਆਪਣਾ ਪੇਕਾ ਘਰ ਦੇਖਣਾ ਆ, ਆਪਣਾ ਸਹੁਰੇ ਘਰ।
ਹਾਂਜੀ।
ਤੇ ਉਹ ਮਾਤਾ ਜੀ ਨੂੰ ਉਹਨਾਂ ਦੇ ਪੋਤੇ ਮਨਜੋਤ ਸਿੰਘ ਦਾ ਬਹੁਤ ਸੀਗਾ ਵੀ ਮੈਂ ਵੀ ਸਾਡਾ ਅਸੀਂ ਵੀ ਚਾਹੁੰਦੇ ਸੀਗੇ। ਅਸੀਂ ਦੋ ਤਿੰਨ ਵਾਰੀ ਤਿੰਨ ਵਾਰੀ ਪਹਿਲਾਂ ਅਟੈਂਪਟ ਕੀਤੀ, ਮਤਲਬ ਕਿ ਗਏ ਦਿੱਲੀ ਐਮਬੈਸੀ 'ਚ, ਵੀਜ਼ਾ ਲੱਗਿਆ ਨਹੀਂ। ਫਿਰ ਅਸੀਂ ਕੈਨੇਡਾ ਗਏ।
ਆ ਮਜ਼ੀਦ ਕੋਸ਼ਿਸ਼ਾਂ ਕਰਕੇ ਮਤਲਬ ਵੀਜ਼ਾ ਲੱਗ ਗਿਆ ਤੇ ਲੇਕਿਨ ਜਦੋਂ ਮਾਤਾ ਆਪਣਾ ਪਿੰਡ ਵੇਖ ਕੇ ਵਾਪਸ ਗਈ ਉਧਰ, ਸੋ ਉਦੋਂ ਕਿਵੇਂ ਸੀ?
ਹਾਂ। ਬਹੁਤ ਖੁਸ਼।
ਸਾਰੇ ਆਉਂਦੇ ਸਨ, ਗੱਲਾਂ ਸੁਣਦੇ ਸੀ?
ਬਹੁਤ ਲੋਕਾਂ
ਮਾਤਾ ਖੁਸ਼ ਸੀ?
ਸਾਰਿਆਂ ਨੂੰ ਉਹਨਾਂ ਨੇ ਦੱਸਿਆ ਵੀ ਬਹੁਤ ਪਿਆਰ ਮਿਲਿਆ ਸਾਨੂੰ ਉੱਥੇ, ਤੁਹਾਡਾ ਵੀ ਦੱਸਿਆ।
ਹਾਂ। ਅੱਛਾ।
ਤੇ ਵੀ ਬਹੁਤ ਜ਼ਿਆਦਾ ਉਹਨਾਂ ਨੇ ਖੁਸ਼ ਹੋਏ ਉਹ।
ਵਾਕਿਆ ਹੀ ਸਾਡਾ ਦਿਲੋਂ ਅਸੀਂ ਬਹੁਤ ਪਿਆਰ ਕਰਦੇ ਹਾਂ ਆਪਣੇ ਜਿੰਨੇ ਵੀ ਪਾਕਿਸਤਾਨੀ ਵੀਰ ਨੇ, ਜਿਨ੍ਹਾਂ ਵੀ ਜਿਨ੍ਹਾਂ ਜਿਨ੍ਹਾਂ ਨੂੰ ਮਿਲੇ ਸੀ, ਸਾਰਿਆਂ ਨੇ ਬਹੁਤ ਸਾਡਾ ਸਤਿਕਾਰ ਕੀਤਾ। ਬਾਅਦ ਚ ਵੀ ਬਲਕਿ ਸਾਨੂੰ ਫੋਨ ਕਰ ਕਰਕੇ ਕਹਿੰਦੇ ਰਹੇ ਵੀ ਤੁਸੀਂ ਦੁਬਾਰਾ ਆਓ ਸਾਡੇ ਕੋਲੇ।
ਸੋ ਪਤਾ ਇਹ ਪਤਾ ਹੀ ਨਹੀਂ ਸੀ ਇੱਥੇ ਮਿਲ ਪੈਣਾ ਨਾ, ਦੁਬਾਰਾ ਗੱਲ ਨਹੀਂ ਹੋਈ। ਸੋ ਚੰਗਾ ਲੱਗਾ ਤੁਸੀਂ ਆਏ ਨੇ, ਜੀ ਆਇਆਂ ਨੂੰ। ਸੋ ਜਮ ਜਮ ਆਓ, ਸੋ ਰੱਬ ਕਰੇ ਵਧੀਆ ਰਹਿਣ ਜਿਹੜੇ ਤੁਹਾਡੇ ਦਿਨ ਹੈ, ਜਿੰਨੇ ਦਿਨ ਵੀ ਇੱਥੇ ਰਹਿਣਾ ਤੁਸੀਂ। ਸੋ ਦੁਬਾਰਾ ਵੀ ਆਉਂਦੇ ਰਹਿਣਾ ਹੁਣ।
ਬਾਬਾ ਨਾਨਕ
ਜਿਵੇਂ ਵੀ ਰਾਹ ਖੁੱਲਦੇ ਰਹੇ ਜ਼ਰੂਰ ਆਉਂਦੇ ਰਹਿਣਾ। ਠੀਕ ਹੈ ਬਾਪੂ, ਮਿਲਦੇ ਆ। ਰੱਬ ਚੰਗੇ ਚੰਗਾ ਚੰਗਾ ਜੀ।
ਓਕੇ।
ਚਲੋ।
ਚੰਗਾ ਜੀ, ਕੋਈ ਨਹੀਂ।
ਲਾਲਾ ਮੂਸਾ ਵਾਲੀ ਸਾਈਡ ਤੇ ਹੀ ਇਸ ਸਾਈਡ ਤੇ ਨੇੜੇ।
ਇਹ ਸਾਨੂੰ ਦੱਸਦੇ ਸਨ ਬਾਗ ਤੋਂ ਆਪਾਂ ਅਗਰ ਉੱਤੇ ਚੜ੍ਹ ਜਾਈਏ ਨਾ, ਹਾਂ, ਜਿਹੜੀ ਮਾਲ ਮਾਲ ਦੇ ਨਾਲ ਉੱਤੇ ਕਹਿੰਦੇ ਸਨ, ਚੌਕੀ ਆ ਗਿਆ ਇਸ ਪਾਸੇ, ਉਸ ਦੇ ਪਿੱਛੇ ਚਕਾਰ ਆ ਗਿਆ।
ਹਾਂਜੀ, ਉਹ ਸਿੱਧੇ ਸਿੱਧੇ ਇਸੇ ਤਰੀਕੇ ਤੇ ਅੱਗੇ ਜਾਈਏ ਤੇ, ਹਾਂ, ਅੱਗੇ ਜਾਓਗੇ ਤੇ ਫਿਰ ਉੱਥੇ ਆ ਜਾ। ਅੱਛਾ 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 ਅੱਛਾ।
ਉਹ ਰੋਂਦੇ ਰੋਂਦੇ ਤੁਰ ਗਏ ਇਸ ਤਰ੍ਹਾਂ ਹੀ, ਸਾਰੀ ਉਮਰ ਉਹਨਾਂ ਨੇ ਇਹੋ ਬਸ ਇੱਧਰ।
ਬਸ ਇਹੀ ਹੋਇਆ ਉਧਰ ਦੇ ਲੋਕ, ਉਧਰ ਦੇ ਲੋਕਾਂ ਦੇ ਨਾਲ ਜਿਹੜੇ ਇੱਧਰ ਆਏ ਤੇ ਇੱਧਰ ਜਿਹੜੇ ਉੱਥੇ ਗਏ, ਸਾਰਿਆਂ ਦੇ ਨਾਲ ਹੀ ਇਹੀ ਹੋਇਆ।
ਹਾਂ, ਉਹਨਾਂ ਨੇ ਬਹੁਤ ਰੋਜ਼ ਰਾਤ ਨੂੰ ਬੈਠਣਾ, ਸਾਡਾ ਘਰ ਹੀ ਆਉਂਦਾ ਸੀ।
ਪਹਿਲੀ ਵਾਰੀ ਆਏ ਹੋ
ਹਾਂ ਹਾਂ।
ਹਾਂ, ਫਸਟ ਟਾਈਮ ਆਏ ਹਾਂ।
ਤੇ ਕਿਵੇਂ ਲੱਗ ਰਿਹਾ?
ਅੱਛਾ ਅੱਛਾ।
ਬਸ ਉਹ ਬਿਆਨ ਨਹੀਂ ਕਰ ਸਕਦੇ।
ਫਿਰ ਤਾਂ ਤੁਸੀਂ ਤਾਂ ਪਹਿਲੀ ਵਾਰੀ ਆਏ ਹੋ ਤਾਂ ਤੁਹਾਡੇ ਲਈ ਤਾਂ ਬੜਾ ਅਹ, ਰੱਬ
ਚਲੋ।
ਸਾਡਾ ਬੜਾ ਸੀ ਕਿ ਅਸੀਂ ਅਸੀਂ ਇਹ ਕਹਿੰਦੇ ਆ ਕਿ ਦੋਏ ਦੇਸ਼ਾਂ ਦੇ ਅਸੀਂ ਖੁੱਲੇ ਹੋਣ ਕੰਮ, ਅਸੀਂ ਆਈਏ ਜਾਈਏ, ਤੁਸੀਂ ਆਓ।
ਕਰੇਗਾ ਕਿ ਬਹੁਤ ਅੱਛਾ ਐਕਸਪੀਰੀਅੰਸ ਤੁਹਾਡਾ ਰਹੇਗਾ। ਜੀ ਜੀ।
ਛੋਟੀ ਜਿਹੀ ਜ਼ਿੰਦਗੀ ਆ, ਇੱਕ ਝਟਕੇ ਦੀ ਕਹਾਣੀ ਹੈ, ਖਤਮ ਬਸ।
ਇਹੀ ਹੈ, ਇਹਨੂੰ ਨਫ਼ਰਤ ਤੋਂ ਕੱਢ ਕੇ ਤੇ ਥੋੜੀ ਮੁਹੱਬਤ ਦੇ ਅੰਦਰ ਲਿਆਂਦਾ ਜਾਵੇ, ਇਹੀ ਹੈ।
ਉਹਦੀ ਉਹਦੇ ਕਹਿੰਦੇ ਨਾ, ਉਸਦੇ ਜਿਹੜਾ ਉਸ ਸਾਰੇ ਧਰਮਾਂ ਦਾ ਜਿਹੜਾ ਪੈਗਾਮ ਹੈ, ਅਸੀਂ ਉਸ ਤੇ ਚੱਲੀਏ।
ਜੀ ਜੀ।
ਕੁਝ ਨਹੀਂ ਰੱਖਿਆ ਇਹਨਾਂ ਚੀਜ਼ਾਂ 'ਚ, ਆਪਸ ਹੀ
ਲੁਕਾਈ ਦਾ ਮੈਸੇਜ ਤਾਂ ਅਹ, ਖਾਸ ਕਰ ਬਾਰਡਰ ਦੇ ਉਧਰ ਤੇ ਇੱਧਰ ਬੈਠੇ ਹੋਏ ਦਾ, ਉਹ ਤਾਂ ਇਹੀ ਹੈ, ਕਿਉਂਕਿ ਉਹ ਸਾਰੀਆਂ ਇਹ ਕੁੜੱਤਣ ਦਾ ਸਹਿਣਾ ਸਾਨੂੰ ਪੈਂਦਾ ਹੈ, ਜਿਹੜੇ ਦੋਨੋਂ ਅਹ, ਲੋਕ ਬੈਠੇ ਨੇ ਇੱਧਰ ਉੱਧਰ ਦੇ।
ਬਸ ਬਸ ਬਿਲਕੁਲ ਬੈਠੇ, ਬਿਲਕੁਲ ਇੱਧਰ ਵਾਲੇ ਚਾਹੇ ਉੱਧਰ। ਅਸੀਂ
ਬਸ ਇਹੀ ਹੈ, ਤੁਸੀਂ ਵੀ ਇਹੀ ਕਹੋ, ਅਰਦਾਸ ਕੀਤਾ ਕਰੋ, ਅਸੀਂ ਵੀ ਇਹੀ ਦੁਆ ਕਰੀਏ।
ਸਾਡੀ ਦਾ ਐਨਜੀਓ ਦਾ ਨਾਮ ਹੀ ਹੈ ਬਾਰਡਰਲੈਸ ਵਰਲਡ ਫਾਊਂਡੇਸ਼ਨ।
ਬਾਰਡਰਲੈਸ। ਅੱਛਾ ਅੱਛਾ।
ਚੌਵੀ ਆਵਰ ਸਰਵਿਸ ਸਾਡੀ, ਅੱਸੀ ਐਂਬੂਲੈਂਸਾਂ ਚੱਲਦੀਆਂ ਬਾਰਡਰ ਤੇ ਗਰੀਬ ਲੋਕਾਂ ਵਾਸਤੇ, ਕਸ਼ਮੀਰ, ਕਾਰਗਿਲ, ਦਰਾਸ ਪਿੰਡ ਦੇ ਅੰਦਰ ਟੋਟਲੀ ਫ੍ਰੀ ਸੇਵਾ ਹੈ ਤੇ ਅਸੀਂ ਮਨ ਤੇ ਖਲਕਤ ਦੀ ਸੇਵਾ ਵਾਸਤੇ ਹੀ ਦਿਨ ਰਾਤ ਲਗੇ।
ਜੀ, ਬਹੁਤ ਅੱਛੇ, ਬਹੁਤ ਅੱਛੇ। ਜ਼ਿੰਦਗੀ ਦਾ ਮਕਸਦ ਹੀ ਖਲਕਤ ਦੀ ਸੇਵਾ ਹੈ ਔਰ ਉਹਦੇ ਵਾਸਤੇ ਤੁਸੀਂ ਜੋ ਕਰ ਰਹੇ ਹੋ।
ਹਾਂ, ਤੇ ਹੁਣ ਕਸ਼ਮੀਰੀ ਸਾਡੀਆਂ ਬੱਚੀਆਂ ਮਿਲੀਟੈਂਸੀ ਦੇ ਵਿੱਚ ਬੜੀ ਅਫੈਕਟਡ ਹੋ ਗਈਆਂ ਸਨ।
ਹੂੰ,
ਫਿਰ ਅਸੀਂ ਉਸ ਦਾ ਜਿਹੜਾ ਫਾਊਂਡਰ ਹੈ ਸਾਡਾ, ਮੈਂ ਉਹਦਾ ਟਰਸਟੀ ਹਾਂ, ਉਹ ਇੱਕ ਮਰਾਠੀ ਹਿੰਦੂ ਵੀਰ ਨੇ ਸਾਡੇ।
ਜੀ ਜੀ।
ਉਸ ਬੰਦੇ ਨੇ ਦੇਖਿਆ, ਉਹਦੇ ਮਨ ਨੂੰ ਕੁਛ ਐਸਾ ਪਰਮਾਤਮਾ ਦੀ ਤਰਫੋਂ ਲਾਈਟਿੰਗ ਹੋਈ, ਉਸਨੇ ਆਪਣੀ ਜ਼ਿੰਦਗੀ ਦੇ ਅਠਾਈ ਸਾਲ ਉਸ ਕਸ਼ਮੀਰ ਦੀ ਧਰਤੀ ਤੇ ਲਾ ਤੇ ਔਰ ਬੜਾ ਖੁਦਾ ਦੇ ਰਹਿਮਤ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਇੰਨਾ ਚੜ੍ਹਦੀ ਕਲਾ 'ਚ ਕੰਮ ਚੱਲ ਰਿਹਾ ਔਰ ਬੱਚੇ ਉਹਦਾ ਲਾਭ ਉਠਾ ਰਹੇ।
ਬਹੁਤ ਅੱਛਾ। ਚਲੋ, ਰੱਬ ਖੈਰ ਕਰੇ ਜੀ। ਜਿਹੜਾ ਖੈਰ ਦਾ ਕੰਮ ਕਰਦਾ ਉਹਦੇ ਵਾਸਤੇ ਬਹੁਤ ਦੁਆਵਾਂ, ਬਹੁਤ ਅਰਦਾਸਾਂ।
ਬਸ ਤੇ
ਤੇ ਤੁਸੀਂ ਬੜੇ ਚੁੱਪ ਚੁੱਪ ਖੜੇ ਹੋ। ਹਾਂ, ਤੁਸੀਂ ਵੀ ਪਹਿਲੀ ਵਾਰੀ?
ਨਹੀਂ ਨਹੀਂ ਸਰ, ਮੈਂ ਪਹਿਲੇ ਫਸਟ ਟਾਈਮ ਹੀ ਆਇਆ, ਡਾਕਟਰ ਸਾਹਿਬ ਨਾਲ ਹੀ ਆਇਆ, ਇਹਨਾਂ ਨਾਲ ਨਾਲ ਹੀ
ਹਾਂ ਹਾਂ। ਅੱਛਾ ਅੱਛਾ ਅੱਛਾ।
ਮੈਂ ਆਯੁਰਵੈਦਿਕ ਡਾਕਟਰ ਹੈ, ਜੰਮੂ 'ਚ ਪ੍ਰੈਕਟਿਸ ਕਰਦਾ ਹੈ।
ਆਇਆ।
ਮੇਰੇ ਸ਼ਾਗਿਰਦ ਵੀ ਹੈ, ਮੇਰਾ ਰਿਸ਼ਤੇਦਾਰ ਵੀ ਹੈ।
ਚਲੋ ਜੀ, ਅ, ਅੱਛਾ ਅੱਛਾ। ਅਸੀਂ ਅਸੀਂ ਆਸ ਕਰਦੇ ਹਾਂ ਕਿ ਤੁਹਾਡੇ,
ਬੜੀ ਖੁਸ਼ੀ ਹੋਈ ਤੁਹਾਨੂੰ। ਤੁਹਾਡੇ ਸਾਰਿਆਂ ਦੀ ਅਸੀਂ ਦੇਖੀ ਸਨ ਵੀਡੀਓ, ਤੁਸੀਂ ਬੜੀ ਸੇਵਾ ਕੀਤੀ ਇਸ ਵਾਰ ਫਲੱਡ ਵਿੱਚ ਤੇ ਬੜਾ ਅੱਛੀ ਬੜੀ ਸੇਵਾ ਕੀਤੀ, ਸਾਨੂੰ ਬੜਾ ਅੱਛਾ ਲੱਗਿਆ ਤੁਹਾਨੂੰ ਦੇਖ ਕੇ।
ਤੁਸੀਂ ਖਾਲਸਾ ਏਡ ਨਾਲ ਬਹੁਤ ਸੇਵਾ ਕੀਤੀ ਸਭ ਨੇ,
ਬਸ ਇਹੀ ਹੈ ਕਿ ਰੱਬ ਨਾ ਕਰੇ ਕਿ ਔਖ ਆਵੇ, ਤੇ ਜਦੋਂ ਫਿਰ ਔਖ ਆਵੇ ਤੇ ਫਿਰ ਲੋਕਾਂ ਦਾ ਖੜਾ ਹੋਣਾ ਉਹ ਜ਼ਰੂਰੀ ਹੁੰਦਾ ਹੈ।
ਕਿਸੇ ਪਾਸੇ ਨਾ ਤੇ ਅਸੀਂ ਸਾਰੇ ਬਿਲਕੁਲ।
ਤੇ ਜਿਹੜਾ ਉਹ ਬਸ ਪੰਜਾਬੀਆਂ ਨੇ ਹੀ ਪੰਜਾਬੀ ਦੀ ਫਿਰ ਤੇ ਵੰਡਿਆ ਗਿਆ ਸੀ ਨਾ, ਸੱਠ ਪਰਸੈਂਟ ਪੰਜਾਬ ਇੱਥੇ ਪਾਕਿਸਤਾਨ ਦੇ ਅੰਦਰ ਸੀ, ਚਾਲੀ ਪਰਸੈਂਟ ਪੰਜਾਬ ਅੰਦਰ ਸੀ। ਤੁਹਾਡੇ ਫਿਰ ਹਰਿਆਣਾ ਵਿੱਚੋਂ ਨਿਕਲ ਗਿਆ ਤੇ ਹਿਮਾਚਲ ਨਿਕਲ ਗਿਆ।
ਭਰਾਵਾ ਤੇਰੀ।
ਤੁਹਾਡੀ ਸਾਈਡ ਦਾ ਪੰਜਾਬ ਦੇਖ ਲਈਏ ਤਾਂ ਫਿਰ ਮਤਲਬ ਚੌਥਾ ਹਿੱਸਾ ਪੰਜਾਬ। ਬਸ ਇਹੀ ਹੈ, ਸਾਨੂੰ ਆਪਸੀ ਪਿਆਰ ਦੇ ਨਾਲ ਉਹਦੀ ਆਵਾਜ਼।
ਡਸਕੇ ਦੇ ਨਾਲ ਪਿੰਡ ਭਾਡੇ ਵਾਲਾ, ਜਿੱਥੇ ਜਾਮ ਕੇ ਚੀਮੇ ਵੇ, ਮਲਖਾਂ ਵਾਲਾ ਹੈ, ਠੀਕ ਹੈ, ਭੋਪਾਲ ਵਾਲਾ,
ਹਾਂ ਹਾਂ ਹਾਂ। ਬਸ ਜਾਮ ਕੇ ਚੀਮਾ ਹੈ। ਹਾਂ ਹਾਂ। ਤੁਹਾਨੂੰ ਤਾਂ ਦੇਖੋ ਇਹਨਾਂ ਨੂੰ ਜੋਗਰਾਫੀਆ ਕਿਵੇਂ ਯਾਦ ਹੈ, ਇੰਜ ਜਿਵੇਂ ਉੱਥੇ ਰਹਿ ਰਹੇ ਹੁੰਦੇ ਨੇ।
ਭੋਪਾਲ ਵਾਲਾ, ਜਾਮ ਕੇ ਚੀਮੇ, ਬੰਬਾਂ ਵਾਲੀ, ਬੰਬਾਂ ਵਾਲੀਏ ਵੱਜਦੇ ਆ ਸਾਡੇ ਬੰਦੇ ਵਿਦੇਸ਼ੇ, ਠੀਕ ਹੈ, ਬੰਬਾਂ ਵਾਲੇ, ਮਿੱਤਰਾਂ ਵਾਲੀ, ਮੈਨੂੰ ਸਾਰੇ ਪਿੰਡਾਂ ਦੇ ਨਾਂ ਹੈ ਤੇ ਉਹਦੇ ਨਾਲ।
ਵਾਹ ਵਾਹ। ਹਾਂ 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 ਹਾਂ। ਬੰਦੇਸ਼ੇ ਬਿਲਕੁਲ ਹੈ। ਹਾਂ, ਮਿੱਤਰਾਂ ਵਾਲੀ, ਮਿੱਤਰਾਂ ਵਾਲੀ ਸਾਡੇ ਦੋਸਤ ਮਤਲੂਬ ਵੜੈਚ।
ਲਓ ਜੀ, ਮਨਜੋਤ ਬਾਈ, ਬੇਬੇ ਬਾਪੂ ਮਿਲ ਪਏ ਨੇ ਅੱਜ, ਵਾਹਗਾ ਬਾਰਡਰ ਆਏ ਸੀ।
ਅੱਛਾ ਅੱਛਾ।
ਕਿਵੇਂ ਰਿਹਾ ਸਫ਼ਰ ਫਿਰ?
ਬਹੁਤ ਚੰਗੇ ਉਪਰਾਲੇ ਕੀਤੇ।
ਹਾਂਜੀ ਹਾਂਜੀ,
ਬਹੁਤ ਵਧੀਆ। ਉਧਰ ਵੀ ਵੇਖੋ, ਪੰਜਾਬੀ ਨੂੰ ਡੋਬਰੇ ਨੇ ਗਲਾ ਘੋਟ ਕੇ ਸਾਡੇ ਵੱਲ ਵੀ ਇੱਧਰ ਵੀ ਘੋਟ।
ਹਾਂਜੀ, ਪਰ ਬਚਾਉਣਾ ਹੁਣ ਪੰਜਾਬ।
ਬਚਪਨ ਤੋਂ ਲੈ ਕੇ ਪੈਰ ਪਾਉਂਦਾ ਰਿਹਾ ਤੇ ਕੋਸ਼ਿਸ਼ ਆ ਵਾਹਿਗੁਰੂ ਅੱਗੇ, ਬਾਬੇ ਨਾਨਕ ਅੱਗੇ ਅਰਦਾਸ ਜੋਦਰੀ ਹੈ ਕਿ ਉਹਨਾਂ ਪੈਰਾਂ 'ਚ ਸਾਡਾ ਵੀ ਪੈਰ ਪੈ ਜੇ ਤੇ ਬਾਬੇ ਨਾਨਕ ਆਪਣੇ ਚਰਨਾਂ ਵਿੱਚ ਥਾਂ ਦੇਣ ਸਾਨੂੰ। ਔਰ ਇਹ ਜੋਦਰੀ ਲੈ ਕੇ ਆਏ ਆ ਤੇ ਔਰ ਨਾਲ ਤੁਹਾਡੇ ਪੰਜਾਬੀਅਤ ਪ੍ਰਤੀ ਹੁਲਾਸ ਨੇ ਹੋਰ ਵੀ ਸਾਨੂੰ ਸਰਸ਼ਾਰ ਕੀਤਾ ਹੈ ਤੇ ਆਸ ਕਰਦਾ ਮੈਂ ਕਿ ਸਾਡੀ ਪੰਜਾਬੀਅਤ ਹੋਰ ਵੀ ਪ੍ਰਫੁੱਲੂਗੀ ਤੇ ਇਹ ਜਿਹੜੀ ਆ ਵਾਹਗੇ ਦੀ ਸਰਹੱਦ ਹੈ, ਇਹ ਕਿਸੇ ਵੇਲੇ ਖੁੱਲੇਗੀ, ਆਮ ਅਸੀਂ ਆਉਣ ਜਾਣ ਸਾਡਾ ਹੋਵੇ, ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ।
ਉਹ ਜਿਸ ਤਰ੍ਹਾਂ ਅ, ਗੱਲ ਕਰਨੇ ਨਾ ਵੀ ਪਿਛਲੀ ਵਾਰੀ ਕਲਾਕਾਰ ਉਧਰੋਂ ਇਧਰੋਂ ਆਏ ਸਾਰੇ, ਤੇ ਪਿਛਲੀ ਵਾਰੀ ਮਤਲਬ ਵੀ ਸਾਨੂੰ ਇੰਨੀ ਲੋੜ ਵੀ ਨਹੀਂ ਸੀ ਪਈ, ਅ, ਮਤਲਬ ਵੀ ਲੋਕਾਂ ਨੂੰ ਦੱਸਣੀ, ਲੋਕਾਂ ਤੱਕ ਗੱਲ ਆਪ ਪਹੁੰਚ ਗਈ।
ਹਾਂਜੀ, ਆਪਣੇ ਆਪ ਪਹੁੰਚੀ ਜੀ।
ਸੋ ਇਸ ਵਾਰੀ ਉਸ ਤੋਂ ਵੱਡਾ ਹੋਣਾ ਸੀ ਜੇ ਇਹ ਇਹ ਮਾਮਾ।
ਹੁਣ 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 ਵੀ ਪਹੁੰਚ ਹੁਣ ਵੀ ਪਹੁੰਚੇ, ਹੁਣ ਵੀ ਪੂਰੀ ਪਹੁੰਚੀ ਹੈ।
ਹਾਂਜੀ ਹਾਂਜੀ ਹਾਂਜੀ, ਲੇਕਿਨ ਇਹ ਨਾ ਇਸ ਵਾਰੀ ਪ੍ਰੋਗਰਾਮ ਸੀ ਵੀ ਉਧਰੋਂ ਹੋਰ ਕਲਾਕਾਰ ਤੁਹਾਡੇ ਬਾਰੇ ਵੀ ਵੱਡੀ ਤਾਦਾਦ ਚ ਲੋਕਾਂ।
ਤੁਸੀਂ ਵੇਖੋ ਲਿਟਰੇਚਰ ਕਿੰਨਾ ਲਿਖਿਆ ਗਿਆ ਪੰਜਾਬੀ ਦੇ ਵਿੱਚ। ਸਭ ਤੋਂ ਪਹਿਲਾਂ ਇਹ ਉਹ ਮੁਕੱਦਸ ਧਰਤੀ ਹੈ ਮਤਲਬ ਪੰਜਾਬ ਦੀ, ਜਿੱਥੇ ਬਾਬਾ ਵਾਰਿਸ ਸ਼ਾਹ ਜੀ, ਬਾਬਾ ਬੁੱਲ੍ਹੇ ਸ਼ਾਹ ਜੀ, ਸ਼ਾਹ ਹੁਸੈਨ ਸਾਹਿਬ, ਹਜ਼ਰਤ ਸੁਲਤਾਨ ਬਾਹੂ, ਬਾਬਾ ਗੁਰੂ ਨਾਨਕ ਸਾਹਿਬ, ਭਾਈ ਮਰਦਾਨਾ ਜੀ, ਰਾਏ ਬੁਲਾਰ ਜੀ, ਦੌਲਤ ਖਾਂ ਲੋਧੀ, ਜੇ ਜਿਹੜੇ ਇਸ ਧਰਤੀ ਦੇ ਉੱਤੇ ਮਤਲਬ ਜਿੰਨੇ ਵੀ ਅੱਜ ਵੀ ਇਸ ਮੁਕੱਦਸ ਧਰਤੀ ਤੇ ਜਿੰਨੇ ਮਤਲਬ ਰਹਿ ਰਹੇ ਨੇ, ਸਾਨੂੰ ਮਤਲਬ ਬੜੀ ਖੁਸ਼ੀ ਹੁੰਦੀ ਹੈ ਉਹਨਾਂ ਬਾਰੇ ਸੁਣ ਕੇ, ਉਹਨਾਂ ਨਾਲ ਮਿਲ ਕੇ, ਇੱਥੇ ਆ ਕੇ। ਪਹਿਲੀ ਵਾਰ ਮੈਂ ਫਸਟ ਟਾਈਮ ਆਇਆ ਇੱਥੇ ਇਸ ਬਾਬੇ ਨਾਨਕ ਦੀ, ਬਾਬੇ ਮਰਦਾਨੇ ਦੀ ਧਰਤੀ ਤੇ, ਬਾਬਾ ਬੁੱਲ੍ਹੇ ਸ਼ਾਹ ਦੀ ਧਰਤੀ ਤੇ। ਤੇ ਨਤਮਸਤਕ ਮੇਰੇ ਵੱਡੇ ਵਡੇਰੇ ਵੀ, ਮੇਰੇ ਪੁਰਖੇ ਵੀ ਇੱਥੋਂ ਦੇ ਸਨ, ਇੱਧਰ ਦੇ ਸੀ, ਲਾਹੌਰ ਜ਼ਿਲ੍ਹਾ ਸਾਡਾ, ਤੇ ਬੜੀ ਖੁਸ਼ੀ ਹੋਈ ਹੈ ਬਹੁਤ।
Welcome ਤੁਹਾਨੂੰ ਜੀ, welcome, ਦਿਲੋਂ ਜੀ ਆਇਆਂ ਨੂੰ, ਦਿਲੋਂ ਆਨੇ ਵੀ ਦਿਲੋਂ ਵੀ ਵੀ ਤੁਸੀਂ ਇਸ ਤਰ੍ਹਾਂ ਆਉਂਦੇ ਜਾਂਦੇ ਰਹੋ, ਮੁਹੱਬਤਾਂ ਜਿਹੜੀਆਂ ਬਣੀਆਂ ਰਹਿਣ।
ਹਾਂਜੀ ਹਾਂਜੀ ਹਾਂਜੀ, ਦਿਲੋਂ ਦਿਲੋਂ।
ਆਹ ਮੇਰੀ ਬਰਾਦਰੀ ਢਿੱਲੋਂ ਸਾਹਿਬ ਪਿੱਛੇ ਖਲੋਤੇ ਲੋਕ ਕੇ।
ਹਾਂਜੀ ਹਾਂਜੀ ਹਾਂਜੀ।
ਢਿੱਲੋਂ ਸਾਹਿਬ, ਕਿੱਥੋਂ ਤੁਸੀਂ, ਕਿ- ਕਿਹੜਾ ਸ਼ਹਿਰ?
ਮੇਰਾ ਪਿੰਡ ਕਸੇਲ ਹੈ ਜੀ।
ਕਸੇਲ, ਢੰਡ ਕਸੇਲ।
ਢੰਡ ਕਿਸੇ
ਢੰਡ ਕਸੇਲ
ਕਿਹੜਾ ਸ਼ਹਿਰ, ਸ਼ਹਿਰ ਕਿਹੜਾ?
ਸ਼ਹਿਰ ਤੇ ਲਾਗੇ ਸਾਨੂੰ ਅੰਮ੍ਰਿਤਸਰ ਪੈਂਦਾ, ਤਰਨ ਤਾਰਨ ਦਾ ਦੋਵੇਂ ਇੱਥੇ ਪੈਂਦਾ,
ਆ ਤਰਨ ਤਾਰਨ ਦੇ।
ਵੱਡਾ ਪਿੰਡ ਹੈ ਜੀ ਉਹ ਢੰਡ ਕਸੇਲ ਜਿਹੜਾ, ਬਹੁਤ ਵੱਡਾ ਢੰਡ ਤੇ ਕਸੇਲ ਅੱਡ ਅੱਡ
ਡਿਸਟ੍ਰਿਕਟ ਤਰਨ ਤਾਰਨ।
ਮਸ਼ਹੂਰ ਵੀ ਹੈ ਜੀ,
ਪਿੰਡ ਨੇ। ਇਹ ਸਾਰੇ
ਬਸ ਗੱਲ ਇਹ
ਫੇਮਸ
ਢਿੱਲੋਂ ਦੀ
ਜੀ ਵੀ
ਵੀ ਹੈ।
ਨਹੀਂ ਤੇ ਫਿਰ ਉਧਰੋਂ ਪਿਆਰ ਇਸ ਤੋਂ ਵੀ ਮੇਰੇ ਤਹਿਸੀਲ ਦੇ ਵੀ ਨਾ, ਮੇਰੀ ਮੇਰਾ ਪਿੱਛੇ ਤਰਨ ਤਾਰਨ ਹੈ।
ਤੁਹਾਡਾ ਪੰਜਵੜ ਹੈ ਪਿੰਡ, ਮੈਂ ਮੈਂ ਪੰਜਵੜ ਤੇ ਆਪਣਾ ਮੇਰਾ ਦਸ ਪੰਦਰਾਂ ਕਿਲੋਮੀਟਰ ਦਾ ਵੱਧ ਤੋਂ ਵੱਧ ਡਿਸਟੈਂਸ ਹੋਣਾ ਲਾਗੇ ਲਾਗੇ।
ਹਾਂਜੀ ਹਾਂਜੀ, ਲਾਗੇ ਲਾਗੇ। ਚਲੋ ਜਦੋਂ ਜਦੋਂ ਜਾਓਗੇ ਤੇ ਮੇਰਾ ਸਲਾਮ ਆਖਿਓ ਪਿੰਡ ਪਿੰਡ ਨੂੰ।
ਝਬਾਲ ਝਬਾਲ ਸੈਂਟਰ 'ਚ ਆਪਣੇ ਝਬਾਲ ਸੈਂਟਰ ਸਾਰੇ ਸੁਣਾ।
ਹਾਂਜੀ, ਬਿਲਕੁਲ ਬਿਲਕੁਲ
ਦੇਖੋ ਜੀ, ਇਹਦੇ ਅਸੀਂ ਆਨੇ ਗੁਰੂ ਨਾਨਕ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੋਈ ਹੈ ਸਾਨੂੰ ਇਸ ਉਹਨਾਂ ਦੇ ਮਹਾਨ ਤੀਰਥ ਸਥਾਨ ਦੇ ਸਾਨੂੰ ਦਰਸ਼ਨ ਦਿਦਾਰੇ ਜਿਹੜੇ ਆ ਉਹ ਉਹ ਐ ਲੱਗਦਾ ਜਿਹਦਾ ਜੀਵਨ ਦਾ ਮਕਸਦ ਜਿਹੜਾ ਉਹ ਸਫਲ ਹੋ ਗਿਆ।
ਆਸ ਨਹੀਂ ਸੀ। ਇੱਕ ਵਾਰੀ ਤੇ ਆਸ ਟੁੱਟ ਗਈ ਸੀ ਵੀ ਨਹੀਂ ਮਿਲਣਾ। ਇਹ ਤੇ ਗੁਰੂ ਮਹਾਰਾਜ ਨੇ
ਵੀ ਅਸੀਂ ਮੁੜ ਜਾਣਾ ਸੀ, ਇੱਥੇ ਕਰਨਾ, ਅਸੀਂ ਤੇ ਮੁੜ ਜਾਣਾ। ਫਿਰ ਹੁਣ ਟਿਕ ਗਏ ਆ, ਬਹਿ ਗਏ ਆ।
ਬਿਲਕੁਲ ਬਿਲਕੁਲ।
ਮੈਂ ਤਾਂ ਕਹਿੰਦਾ ਵੀ ਹੁਣ ਹੀ ਸਕੂਨ ਨਾਲ ਬੈਠੇ ਰਹੀਏ, ਚਲੋ ਮਿਲਦੇ ਗਿਲਦੇ ਰਹੀਏ।
ਨਹੀਂ, ਮੈਂ ਸਮਝਣਾ ਅੱਜ ਵੀ ਤੁਸੀਂ ਵੇਖੋ ਜਰਮਨ ਦੀਆਂ
ਬਿਲਕੁਲ।
ਜਰਮਨ ਦੀਆਂ ਦੀਵਾਰਾਂ ਢਹਿ ਗਈਆਂ ਸੀ।
ਦੀਵਾਰਾਂ, ਬੜੇ ਦੇਸ਼ ਨੇ ਜਿਹੜੇ ਇਕੱਠੇ ਫਿਰ ਹੋ ਗਏ।
ਹਾਂਜੀ ਹਾਂਜੀ। ਹੂੰ
ਬਹੁਤ ਸਾਰੇ ਇਤਿਹਾਸ ਵਿੱਚ ਤੁਸੀਂ ਹੁਣੇ ਤੁਹਾਡੇ
ਮੈਂ ਹੁਣ ਹੀ ਕੱਲ੍ਹ ਹੀ ਪਰਸੋਂ ਵੀਡੀਓ ਪਾਈ ਸੀ, ਇੱਕ ਸ਼ਹਿਰ ਹੈ ਸਟਰਾਸਬਰਗ ਨਾ ਫਰਾਂਸ ਦਾ, ਉਹ ਬਹੁਤ ਸਾਲ, ਮਤਲਬ ਇੱਕ ਵਾਰੀ ਨਹੀਂ, ਹਿਸਟਰੀ 'ਚ ਪਤਾ ਨਹੀਂ ਕਿੰਨੀ ਵਾਰੀ ਉਹ ਜਰਮਨੀ ਨੇ ਕਬਜ਼ਾ ਕੀਤਾ, ਫਿਰ ਫਰਾਂਸ ਨੇ ਕੀਤਾ, ਫਿਰ ਜਰਮਨੀ ਨੇ ਕੀਤਾ। ਹੁਣ ਉੱਥੇ ਅੱਧੇ ਲੋਕ, ਜਿਵੇਂ ਅਸੀਂ ਪੰਜਾਬ ਵਾਲੇ ਆ, ਅੱਧੇ ਫਰਾਂਸ ਫਰਾਂਸੀ ਬੋਲ ਫਰਾਂਸੀਸੀ ਬੋਲਦੇ ਤੇ ਅੱਧੇ ਜਰਮਨ ਬੋਲਦੇ, ਲੇਕਿਨ ਇਹ ਵੀ ਉੱਥੇ ਤੇ ਬਾਰਡਰ ਕੋਈ ਨਹੀਂ। ਉਹ ਆਪਣਾ ਮੁਲਕ ਉਹਨਾਂ ਦਾ ਵੱਖਰਾ, ਲੇਕਿਨ ਬਾਰਡਰ ਕੋਈ ਨਹੀਂ।
ਆਰਡਰ ਕੋਈ ਨਹੀਂ।
ਹਾਂ, ਬਿਲਕੁਲ ਚਾਹੀਦਾ ਤੇ ਇਸ ਤਰ੍ਹਾਂ ਦਾ ਹੀ ਆ ਵੀ ਜੇ ਇਹ ਦੇਸ਼ ਇੱਕ ਨਹੀਂ ਹੋ ਸਕਦੇ ਤੇ ਇਹ ਜਿਹੜੀਆਂ ਤਾਰਾਂ ਨੇ, ਇਹ ਵੰਡਾਂ ਨੇ, ਇਹ ਤਾਂ ਕੁਝ ਵੀ ਨਹੀਂ ਹੈ।
ਹੂੰ ਹੂੰ
ਦੇਖੋ, ਪਾਕਿਸਤਾਨ ਦੀ ਤਰੱਕੀ ਹੋਣ ਦੀ ਬਜਾਏ ਪਾਕਿਸਤਾਨ ਪਿੱਛੇ ਨੂੰ ਗਿਆ ਆਰਥਿਕ ਤੌਰ ਤੇ।
ਹੂੰ
ਜਦੋਂ ਅੱਜ ਅਸੀਂ ਦੇਖਦੇ ਹਾਂ ਵੀ ਮੈਂ ਗੂਗਲ ਕਰ ਰਿਹਾ ਸੀ ਕਿ ਤਿੰਨ ਰੁਪਏ ਅਠਾਰਾਂ ਪੈਸੇ ਪਾਕਿਸਤਾਨ ਦੀ ਕਰੰਸੀ ਆ ਇੰਡੀਅਨ ਦੀ ਕਰੰਸੀ ਵਿੱਚ।
ਹਾਂਜੀ, ਕਰੰਸੀ।
ਪਰ ਬਹੁਤ ਕੁਝ ਬਦਲਣ ਦੇ ਬਾਵਜੂਦ ਅੱਜ ਵੀ ਜਿਹੜੇ ਬੱਚੇ ਪੰਜਾਬ 'ਚ ਸਾਡੇ ਜਾਂ ਅਸੀਂ ਸਾਰੇ ਇਸ ਪੀੜ੍ਹੀ ਵਾਲੇ, ਸਾਡੇ ਤੋਂ ਵੱਡੇ, ਸਾਡੇ ਤੋਂ ਪਿਛਲੇ, ਉਹਨਾਂ 'ਚ ਤੜਪ ਹੈ। ਇੱਕ ਗੱਲ ਤੁਹਾਨੂੰ ਦੱਸਣੀ ਭੁੱਲ ਗਏ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਸਾਡੇ ਹਰਿਮੰਦਰ ਸਾਹਿਬ, ਜਿਹੜਾ ਜਿੱਥੇ ਸਿੱਖੀ ਦਾ ਸਭ ਤੋਂ ਵੱਡਾ ਤੀਰਥ ਸਥਾਨ ਆ, ਜਿੱਥੋਂ ਉਹ ਹਰਿਮੰਦਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਨੇ ਰੱਖੀ, ਜਿਨ੍ਹਾਂ ਦਾ ਮਜ਼ਾਰ ਤੁਹਾਡੇ ਲਾਹੌਰ ਦੇ ਵਿੱਚ।
ਹਾਂਜੀ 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 ਲਾਹੌਰ ਦੇ।
ਸਿੱਖ ਧਰਮ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਮੁਸਲਮਾਨ ਪੀਰ ਫਕੀਰ, ਜਿਨ੍ਹਾਂ ਦਾ ਸਤਿਕਾਰ ਸਾਡੇ ਗੁਰੂਆਂ ਦੇ।
ਇਹ ਜੀ ਤੁਸੀਂ ਹੁਣ ਇਹ ਗੱਲ ਆ ਵੀ ਉਹ ਅ, ਬਜ਼ੁਰਗ ਸੀ, ਉਹ ਅ, ਅ, ਦੁਨੀਆ ਤੋਂ ਪਰਦਾ ਫਰਮਾ ਗਏ ਆ। ਤੁਸੀਂ ਹੁਣ ਮਿਲੋਗੇ ਨਾ ਜਾ ਕੇ, ਇੱਥੇ ਵੀ ਤੁਹਾਨੂੰ ਛੋਟਿਆਂ ਦੀ ਸ਼ਕਲ 'ਚ ਉਹ ਬਜ਼ੁਰਗ ਪੀਰ ਫਕੀਰ ਮਿਲਣਗੇ, ਜਿਹੜਾ ਤੁਹਾਡਾ ਇੰਨੀ ਇੱਜ਼ਤ ਕਰਨਗੇ, ਇੰਨਾ ਤੁਹਾਨੂੰ ਪਿਆਰ ਦੇਣਗੇ, ਤੁਹਾਨੂੰ ਲੱਗੂਗਾ ਵੀ ਉਹਨਾਂ ਦੇ ਚਿਹਰੇ ਵੀ ਸਾਡੇ ਸਾਹਮਣੇ ਆ ਗਏ।
ਬਿਲਕੁਲ ਨਹੀਂ, ਇਹ ਕੋਈ ਸ਼ੱਕ ਨਹੀਂ ਇਹ।
ਲੋਕ ਬਹੁਤ ਪਿਆਰ ਕਰਨਗੇ ਤੁਹਾਨੂੰ।